ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ, ਸਾਢੇ ਚਾਰ ਦਾ ਹੋ ਗਿਆ ਟਾਈਮ। ਚਲੋ ਜੀ, ਲਗਾਤਾਰ ਇੰਨੇ ਜ਼ਿਆਦਾ ਮੀਂਹ ਪੈ ਰਿਹਾ ਨਾ, ਮੀਂਹ ਪੈਣ ਦੇ ਨਾਲ ਨਾ ਆਪਣੇ ਕੋਠਿਆਂ ਦੇ ਉੱਪਰ ਨਾ ਇੰਨੀ ਜ਼ਿਆਦਾ ਨਾ ਹਰਿਆਈ ਜੰਮੀ ਪਈ ਆ, ਉਹਨੂੰ ਕਾਈ ਵੀ ਕਹਿ ਦਿੰਦੇ ਆ। ਦੇਖੋ ਜੀ, ਜੇ ਇਸ ਤਰ੍ਹਾਂ ਲਗਾਤਾਰ ਮੀਂਹ ਪਈ ਜਾਂਦਾ ਨਾ, ਫਿਰ ਉੱਪਰ ਹਰਿਆਈ ਜੰਮ ਜਾਂਦੀ ਆ। ਹਰਿਆਈ ਜੰਮਣ ਦੇ ਨਾਲ ਨਾ ਫਿਰ ਪਾਣੀ ਵੀ ਖੜਾ ਹੈ ਕੋਠੇ ਪਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਡੇ ਕੋਠੇ ਦਾ ਨਾ ਕੀ ਹਾਲ ਹੋਇਆ ਪਿਆ। ਦੇਖੋ ਜੀ, ਤਾਂ ਹੀ ਲੈਂਟਰ ਚੋਨੇ ਆ, ਜਦ ਕੋਠੇ ਨੂੰ ਧੁੱਪਾਂ ਨਹੀਂ ਨਾ ਲੱਗਣੀ ਹੈਗੀ ਚੌਵੀ ਘੰਟੇ, ਜਦ ਮੀਂਹ ਨੇ ਲਗਾਤਾਰ ਪਈ ਜਾਣਾ ਨਾ, ਫਿਰ ਉੱਪਰ ਇੰਨੀ ਜ਼ਿਆਦਾ ਕਾਈ ਜੰਮੀ ਹੋਈ ਹੈ ਨਾ ਤੇ ਇੱਟਾਂ ਵੀ ਦਿਖਾਈ ਨਹੀਂ ਦਿੰਦੀਆਂ ਹੈਗੀਆਂ। ਚਲੋ ਜੀ, ਆਪਾਂ ਤੁਹਾਨੂੰ ਪਹਿਲਾਂ ਹਰਿਆਲੀ ਦਿਖਾਉਨੇ ਆ, ਆਪਣੇ ਕੋਠੇ ਦਾ ਕਿਆ ਬੁਰਾ ਹਾਲ ਹੋਇਆ ਪਿਆ। ਦੇਖੋ ਜੀ, ਇਸ ਤਰ੍ਹਾਂ ਨਾ ਪਾਣੀ ਖੜਾ ਹੈ ਲੈਂਟਰ ਦੇ ਉੱਪਰ, ਤੇ ਲੁੱਕ ਵਗੈਰਾ ਆਪਾਂ ਨੇ ਸਾਰਾ ਕੁਝ ਪਾਇਆ ਹੋਇਆ ਤੇ ਉੱਪਰ ਫਰਸ਼ ਵੀ ਬੰਨਿਆ ਹੋਇਆ, ਫੇਰ ਵੀ ਦੇਖੋ ਨਾ ਪੂਰੀ ਐਨ ਕਾਈ ਜੰਮੀ ਪਈ ਹੈ। ਦੇਖੋ, ਤਾਂ ਹੀ ਆਪਣੇ ਲੈਂਟਰ ਇੰਨੇ ਜ਼ਿਆਦਾ ਚੋਨੇ ਆ, ਜਿਹੜੇ ਹਿਸਾਬ ਨਾਲ ਇੰਨੀ ਜ਼ਿਆਦਾ ਐਤਕੀ ਨਾ ਬਾਰਿਸ਼ ਪਈ ਆ ਨਾ, ਉਹਦੇ ਕਰਕੇ ਨਾ ਦੇਖੋ ਇੱਧਰਲੇ ਪਾਸੇ ਵੀ ਐਨ ਪੂਰਾ ਨਾ ਚਿੱਕੜੇ ਚਿੱਕੜ ਹੋਇਆ ਪਿਆ ਏ। ਦੇਖੋ ਜੀ, ਹੁਣ ਆਪਾਂ ਕੋਠੇ ਦੀ ਸਫਾਈ ਕਰਨ ਵਾਸਤੇ ਨਾ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜ਼ਬਰਦਸਤ ਤਰੀਕਾ, ਤੇ ਤੁਹਾਡਾ ਕੋਠਾ ਨਾ ਬਹੁਤ ਵਧੀਆ ਸਾਫ਼ ਹੋ ਜਾਣਾ ਏ। ਚਲੋ ਜੀ, ਹੁਣ ਆਪਾਂ ਕੋਠੇ ਦੀ ਲੱਗੇ ਹਾਂ ਸਫਾਈ ਕਰਨ, ਤੇ ਆਪਾਂ ਕਿਹੜਾ ਮਟੀਰੀਅਲ ਵਰਤਣ ਲੱਗੇ ਹਾਂ ਅੱਜ, ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਨਾ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਕੋਠਾ ਆਪਣਾ ਨਾ ਇੰਨਾ ਜ਼ਿਆਦਾ ਸਾਫ਼ ਹੋ ਜਾਣਾ ਨਾ, ਬਿਲਕੁਲ ਹਰਿਆਲੀ ਨਹੀਂ ਤੁਹਾਨੂੰ ਦਿਖੂਗੀ। ਦੇਖੋ ਜੀ, ਇਹ ਕੋਠੇ ਪਰ ਜਦੋਂ ਆਪਾਂ ਚੜ੍ਹਦੇ ਆ ਨਾ, ਸਿਆਣਾ ਬੰਦਾ ਤਾਂ ਬਿਲਕੁਲ ਤੁਰੇ ਨਹੀਂ ਸਕਦਾ ਹੈਗਾ, ਤੇ ਲੱਤ ਟੁੱਟਣ ਦਾ ਵੀ ਡਰ ਹੈ, ਤੇ ਬਹੁਤ ਜ਼ਿਆਦਾ ਨਾ ਹਰਿਆਈ ਜੰਮੀ ਹੋਈ ਹੈ। ਤੇ ਅਸੀਂ ਵੀ ਜਦੋਂ ਲੰਘ ਕੇ ਆਏ ਨਾ, ਇੰਨਾ ਜ਼ਿਆਦਾ ਪੈਰ ਤਿਲਕਦਾ ਤਾ ਨਾ, ਬਹੁਤ ਜ਼ਿਆਦਾ ਤਿਲਕਦਾ ਤਾ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਛੋਟੂ ਕੋਲ, ਤੇ ਆਪਾਂ ਤੁਹਾਨੂੰ ਛੋਟੂ ਕੋਲ ਜਾ ਕੇ ਦਿਖਾਉਣੇ ਆ। ਦੇਖੋ ਜੀ, ਇਹ ਅਸੀਂ ਲਿਆਂਦੀ ਆ ਥੈਲੀ, ਇਹਨੂੰ ਕਲੀ ਕਹਿੰਦੇ ਆ। ਜਿਹੜੇ ਆਪਾਂ ਘਰਾਂ ਨੂੰ ਰੰਗ ਕਰਦੇ ਹੁੰਦੇ ਨਾ, ਉਹ ਕਲੀ ਹੈ। ਉਹ ਕਲੀ ਨਾਲ ਨਾ ਪਹਿਲਾਂ ਆਪਾਂ ਨੇ ਫਰਸ਼ ਨੂੰ ਗਿੱਲਾ ਕਰ ਲੈਣਾ। ਗਿੱਲਾ ਕਰਕੇ ਨਾ ਉਹਦੇ ਉੱਪਰ ਨਾ ਆਪਾਂ ਨੇ ਇਸ ਤਰ੍ਹਾਂ ਛਿੱਟਾ ਮਾਰ ਦੇਣਾ ਹੈ। ਛਿੱਟਾ ਮਾਰਨ ਦੇ ਨਾਲ ਨਾ ਉਹਨੂੰ ਦਸ ਮਿੰਟ ਨਾ ਇਸ ਤਰ੍ਹਾਂ ਆਪਾਂ ਨੇ ਨਾ ਰੱਖ ਦੇਣਾ ਹੈ। ਜਿੰਨੀ ਵੀ ਉਹਦੇ ਉੱਪਰ ਨਾ ਜਿੰਨੀ ਵੀ ਹਰੇਵਾਈ ਜੰਮੀ ਹੋਊਗੀ ਨਾ, ਤੇ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਹੋ ਜਾਊਗਾ ਫਰਸ਼। ਤੁਸੀਂ ਸਾਡੀ ਵੀਡੀਓ ਦੇ ਨਾਲ ਨਾਲ ਦੀ ਨਾਲ ਬਣੇ ਰਹੋ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕੋਠੇ ਨੂੰ ਕਿਵੇਂ ਸਾਫ਼ ਕਰ ਸਕਦੇ ਆ। ਚਲੋ ਜੀ, ਆਪਾਂ ਨੇ ਪਹਿਲਾਂ ਛੱਤ ਉੱਪਰ ਨਾ ਐ ਚੰਗੀ ਤਰ੍ਹਾਂ ਪਾਣੀ ਮਾਰ ਦੇਣਾ। ਪਾਣੀ ਨਾਲ ਨਾ ਐਨ ਫਰਸ਼ ਗਿੱਲਾ ਹੋਣਾ ਚਾਹੀਦਾ ਹੈ। ਇਹਨੇ ਸੁੱਕੇ ਦੇ ਵਿੱਚ ਕੰਮ ਨਹੀਂ ਕਰਨਾ ਬਿਲਕੁਲ ਵੀ। ਜਿੰਨੀ ਵੀ ਪਾਣੀ ਹੋਊਗਾ ਨਾ ਗਿੱਲਾ, ਉਨਾ ਜ਼ਿਆਦਾ ਕੰਮ ਕਰੂਗਾ ਇਹ ਕਲੀ। ਇੱਥੇ ਲੈਂਟਰ ਪਰ ਵੀ ਨਾ, ਇੱਥੇ ਵੀ ਪਾਣੀ ਖੜਦਾ ਹੈ ਤੇ ਇੱਥੇ ਵੀ ਪਾਣੀ ਖੜਦਾ ਹੈ। ਦੇਖਦੇ ਆ ਇਹਦੇ ਇਹਦੇ ਪਰ ਨਾ ਸਫਾਈ ਕਰਕੇ ਇਹਦੇ ਪਰ ਵੀ ਟਾਈਲਾਂ ਲਵਾਈ ਦੇਣੀਆਂ ਤੇ ਪੂਰਾ ਫਿਰ ਨਾ ਐ ਸਫਾਈ ਹੋ ਜੂਗੀ ਆਪਣੇ ਕੋਠੇ ਦੀ। ਦੇਖੋ ਜੀ, ਬਹੁਤ ਜ਼ਿਆਦਾ ਨਾ ਤਿੰਨ ਚਾਰ ਦਿਨਾਂ ਤੋਂ ਨਾ ਭੈਣਾਂ ਦੇ ਵੀਰਾਂ ਦੇ ਕਮੈਂਟ ਆਉਣੇ ਆ, ਕਹਿੰਦੇ ਦੀਦੀ ਤੁਸੀਂ ਹਰਿਆਲੀ ਬਾਰੇ ਦੱਸੋ। ਦੇਖੋ ਜੀ, ਸਾਡੇ ਮਿਸਤਰੀ ਲੱਗਿਆ ਹੋਇਆ ਤਾਂ ਉਹਦੇ ਕਰਕੇ ਆਪਾਂ ਨੇ ਫਿਰ ਟਾਈਮ ਨਹੀਂ ਲੱਗਿਆ ਹੈਗਾ। ਮੈਂ ਕਿਹਾ ਚੱਲ ਅੱਜ ਭੈਣਾਂ ਵਾਸਤੇ ਨਾ ਸਪੈਸ਼ਲ ਵੀਡੀਓ ਬਣਾਉਨੇ ਆ, ਤੇ ਭੈਣਾਂ ਕਹੀ ਜਾਂਦੀਆਂ ਤੁਹਾਡੇ ਕੋਠਾ ਕਿਵੇਂ ਚੋਣ ਲੱਗ ਗਿਆ। ਦੇਖੋ ਜੀ, ਸਾਰੀ ਗੱਲ ਇਸ ਤਰ੍ਹਾਂ ਹੀ ਆ, ਹਰਿਆਈ ਉਧਰ ਵੀ ਜੰਮੀ ਹੋਈ ਸੀ, ਜੇ ਜਿਹੜਾ ਸਾਡਾ ਆਹ ਕੋਠਾ ਇਹਦੇ ਪਰ ਵੀ ਇੰਨੀ ਜ਼ਿਆਦਾ ਹਰਿਆਈ ਜੰਮੀ ਹੋਈ ਸੀ।
ਦੇਖੋ ਜੀ, ਇੱਟ ਤਾਂ ਨਾ ਬਿਲਕੁਲ ਵੀ ਨਹੀਂ ਦਿਖਾਈ ਦਿੰਦੀ ਹੈਗੀ, ਸਾਰੇ ਪਾਸੇ ਨਾ ਹਰਿਆਈ ਉਹ ਹਰਿਆਈ ਜੰਮੀ ਪਈ ਆ। ਦੇਖੋ ਸਾਡੇ ਸਾਰੇ ਕੋਠੇ ਦਾ ਨਾ ਆਹੀ ਬੁਰਾ ਹਾਲ ਹੋਇਆ ਪਿਆ ਏ। ਦੇਖੋ ਹੁਣ ਪੈਪ ਨਾਲ ਨਾ ਛੋਟੂ ਨੇ ਨਾ ਪਹਿਲਾਂ ਫਰਸ਼ ਗਿੱਲਾ ਕਰ ਲਿਆ ਚੰਗੀ ਤਰ੍ਹਾਂ, ਹੁਣ ਇਹਦੇ ਉੱਪਰ ਨਾ ਛਿੱਟਾ ਮਾਰ ਦੂੰਗੇ ਆਪਾਂ ਕਲੀ ਦਾ। ਦੇਖੋ ਜੀ, ਅਸੀਂ ਨਾ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਲੱਗੇ ਆ। ਬਾਕੀ ਅਸੀਂ ਤੁਹਾਨੂੰ ਥੋੜਾ ਜਿਹਾ ਹੀ ਸਾਫ਼ ਕਰਕੇ ਦੱਸਾਂਗੇ ਵੀ ਕਿੱਦਾਂ ਇਹਦੀ ਸਫਾਈ ਹੁੰਦੀ ਆ। ਬਾਕੀ ਅਸੀਂ ਨਾ ਸਾਰੇ ਕੋਠੇ ਦਾ ਨਾ ਠੇਕਾ ਦੇ ਦਿੱਤਾ ਹੈ ਉਹਨਾਂ ਮਿਸਤਰੀਆਂ ਨੂੰ, ਉਹ ਕਹਿੰਦੇ ਕੱਲ ਨੂੰ ਅਸੀਂ ਨਾ ਪੰਜ ਛੇ ਬੰਦੇ ਆ ਕੇ ਨਾ ਤੇ ਕੋਠੇ ਦੀ ਸਫਾਈ ਕਰ ਦਾਂਗੇ। ਚਲੋ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਨਾ ਸਾਰੇ ਨਾ ਜਿੱਥੇ ਨਾ ਕਾਈ ਜੰਮੀ ਹੋਈ ਸੀ ਨਾ, ਇਸ ਤਰ੍ਹਾਂ ਛਿੱਟਾ ਮਾਰ ਦਿੱਤਾ ਏ। ਬਸ ਕਰ ਛੋਟੂ, ਬਸ। ਚਲੋ ਜੀ, ਇਹਨੂੰ ਦਸ ਮਿੰਟ ਨਾ ਇਸ ਤਰ੍ਹਾਂ ਹੀ ਆਪਾਂ ਨੇ ਨਾ ਉੱਪਰ ਕਲੀ ਸਿੱਟ ਕੇ ਨਾ ਕੁਛ ਨਹੀਂ ਕਰਨਾ ਹੈਗਾ। ਚਲੋ ਦਸ ਮਿੰਟ ਹੋ ਜਾਣਗੇ ਨਾ, ਉਸ ਤੇ ਮਗਰੋਂ ਨਾ ਫਿਰ ਆਪਾਂ ਬੁਰਸ਼ ਨਾਲ ਇਹਦੀ ਸਫਾਈ ਕਰਾਂਗੇ। ਦੇਖਿਓ ਆਪਣਾ ਫਰਸ਼ ਕਿੰਨਾ ਸੋਹਣਾ ਨਿਕਲ ਜਾਣਾ। ਚਲੋ ਜੀ, ਹੁਣ ਆਪਾਂ ਲੱਗੇ ਆ ਕੋਠੇ ਦੀ ਸਫਾਈ ਕਰਨ। ਦੇਖੋ ਜੀ, ਤੁਸੀਂ ਰੜਕਾ ਲੈ ਲਓ ਚਾਹੇ ਬੁਰਸ਼ ਲੈ ਲਓ, ਉਹਦੇ ਨਾਲ ਨਾ ਚੰਗੀ ਤਰ੍ਹਾਂ ਨਾ ਇਹਨੂੰ ਨਾ ਐਨ ਰਗੜਾਈ ਕਰੋ ਤੇ ਬਹੁਤ ਜ਼ਿਆਦਾ ਨਾ ਇਸ ਤਰ੍ਹਾਂ ਸਫਾਈ ਹੁੰਦੀ ਹੈ, ਬਿਲਕੁਲ ਵੀ ਹਰਿਆਈ ਨਹੀਂ ਰਹੂਗੀ ਹੈਗੀ ਤੁਹਾਡੇ ਫਰਸ਼ ਤੇ।
स्टील बोले क्या माँ?
ਹਾਂ ਦੇਖੋ ਜੀ, ਬਹੁਤ ਜ਼ਿਆਦਾ ਨਾ ਫਰਸ਼ ਦੀ ਸਫਾਈ ਹੋਣ ਲੱਗੀ ਆ।
और बीच में हम।
ਇਹ ਤਰੀਕਾ ਹੈਗਾ ਇਹ ਬਹੁਤ ਵਧੀਆ। ਤੁਸੀਂ ਵੀ ਨਾ ਜੇ ਤੁਹਾਡੇ ਘਰ ਦੇ ਵਿੱਚ ਨਾ ਇਸ ਤਰ੍ਹਾਂ ਫਰਸ਼ਾਂ ਦੇ ਉੱਪਰ ਕਾਈ ਜੰਮੀ ਹੋਈ ਹੈ ਨਾ, ਇਸ ਤਰੀਕੇ ਨਾਲ ਸਾਫ਼ ਕਰਕੇ ਦੇਖਿਓ ਤੇ ਫਰਸ਼ ਆਪਣਾ ਨਾ ਬਹੁਤ ਵਧੀਆ ਸਾਫ਼ ਹੋ ਜਾਂਦਾ ਹੈ। ਦੇਖੋ ਜੀ, ਜੇ ਤਾਂ ਧੁੱਪ ਨਿਕਲੇ ਨਾ ਫਿਰ ਤਾਂ ਮਾੜਾ ਮੋਟਾ ਫਰਸ਼ ਸੁੱਕ ਵੀ ਜਾਣ, ਤੇ ਲਗਾਤਾਰ ਇਹ ਜਿਹੜੇ ਇੰਨੇ ਮੀਂਹ ਪਈ ਜਾਂਦੇ ਨਾ ਉਹਦੇ ਕਰਕੇ ਨਾ ਫਿਰ ਆਪਣੇ ਕੋਠੇ ਬਿਲਕੁਲ ਨਹੀਂ ਸੁੱਕਦੇ ਹੈਗੇ ਤੇ ਹਰਿਆਈ ਉਹ ਜੰਮੀ ਜਾਂਦੀ ਹੈ, ਬਹੁਤ ਜ਼ਿਆਦਾ ਔਖਾ ਹੋਇਆ ਪਿਆ ਏ। ਕੋਠੇ ਵੀ ਫਿਰ ਤਾਂ ਹੀ ਚੋਨੇ ਆ ਨਾ, ਜਦ ਚੌਵੀ ਘੰਟੇ ਮੀਂਹ ਪਈ ਹੋ ਜਾਣਾ ਨਾ, ਫਿਰ ਹਰਿਆਈ ਇੰਨੀ ਜ਼ਿਆਦਾ ਜੰਮੀ ਪਈ ਆ।
ਚਲੋ ਜੀ, ਇੱਧਰ ਇੱਧਰ ਵੀ ਦੇਖੋ ਕਿਆ ਹਾਲ ਹੋਇਆ ਪਿਆ ਆਪਣੇ ਕੋਠੇ ਦਾ। ਦੇਖੋ, ਪਾਣੀ ਨਾ ਐਨ ਪੂਰਾ ਖੜਾ ਏ। ਤੇ ਉਹ ਪਰਲੇ ਪਾਸੇ ਦੇਖੋ, ਕੋਈ ਵੀ ਇਹੋ ਜਿਹੀ ਇੱਟ ਨਹੀਂ ਹੈਗੀ ਜਿਹਦੇ ਪਰ ਨਾ ਕਾਈ ਜੰਮੀ ਹੋਵੇ। ਜਿੱਥੇ ਦਾ ਪਾਣੀ ਬਹੁਤ ਜ਼ਿਆਦਾ ਖੜਾ ਨਾ, ਉੱਥੇ ਤਾਂ ਹਰਿਆਈ ਬਹੁਤ ਜ਼ਿਆਦਾ ਜੰਮੀ ਹੋਈ ਹੈ। ਤੇ ਇਸ ਤਰ੍ਹਾਂ ਫਿਰ ਲੈਂਟਰ ਦੇ ਵਿੱਚ ਨਾ ਤੇੜਾਂ ਫਟ ਜਾਂਦੀਆਂ, ਫੇਰ ਆਪਣੇ ਕੋਠੇ ਚੋਣ ਲੱਗ ਜਾਂਦੇ ਆ। ਦੇਖ ਲੈ ਕਿੰਨੀ ਕਾਈ ਉਤਰੀ ਆ। ਬਹੁਤ ਜ਼ਿਆਦਾ। ਹੋ ਗਿਆ ਕਿ ਨਾ ਫਰਸ਼ ਸਾਫ਼? ਤੇ ਕਿੰਨੀ ਜ਼ਿਆਦਾ ਨਾ ਕਾਈ ਉਤਰੀ ਆ। ਪਾਣੀ ਨਹੀਂ ਮਾਰਨਾ ਹੈਗਾ, ਥੋੜਾ ਜਿਹਾ ਹੋਰ ਬੁਰਸ਼ ਮਾਰ ਦਈਏ, ਫਿਰ ਐ ਸਾਫ਼ ਹੋ ਜਾਣਾ। ਇਹਨੂੰ ਚੰਗੀ ਤਰ੍ਹਾਂ ਰੜਕਾ ਫੇਰ ਕੇ ਨਾ ਹੁਣ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਸਾਫ਼ ਪਾਣੀ। ਦੇਖੋ, ਬਹੁਤ ਜ਼ਿਆਦਾ ਨਾ ਫਰਸ਼ ਦਾ ਫਰਕ ਪੈ ਗਿਆ ਤੇ ਐ ਚਿੱਟਾ ਨਿਕਲਿਆ ਇਹ ਫਰਸ਼, ਬਿਲਕੁਲ ਵੀ ਕਾਈ ਨਹੀਂ ਹੈਗੀ ਉੱਪਰ, ਤੇ ਇੱਟਾਂ ਵੀ ਐ ਸਾਫ਼ ਹੋ ਗਈਆਂ ਨੇ। ਦੇਖੋ ਜੀ, ਕਿੰਨਾ ਸਾਫ਼ ਹੋ ਗਿਆ ਨਾ ਫਰਸ਼ ਆਪਣਾ, ਬਿਲਕੁਲ ਵੀ ਕਾਈ ਨਜ਼ਰ ਨਹੀਂ ਆਉਂਦੀ ਹੈਗੀ। ਇੱਟਾਂ ਦੇਖੋ ਇੰਨੀਆਂ ਚਿੱਟੀਆਂ ਨਿਕਲੀਆਂ ਨੇ। ਇਹ ਤਰੀਕਾ ਹੈਗਾ ਬਹੁਤ ਵਧੀਆ, ਤੁਸੀਂ ਵੀ ਨਾ ਇਸ ਤਰੀਕੇ ਨਾਲ ਆਪਣਾ ਨਾ ਫਰਸ਼ ਸਾਫ਼ ਕਰਿਓ ਜ਼ਰੂਰ, ਬਿਲਕੁਲ ਵੀ ਤੁਹਾਡਾ ਕੋਠਾ ਚੋਊਗਾ ਨਹੀਂ ਹੈਗਾ। ਇਹ ਇਹ ਕਾਈ ਦੇ ਨਾਲ ਹੀ ਚੋਂਦਾ ਏ। ਦੇਖੋ ਜੀ, ਇਹ ਤਰੀਕਾ ਬਹੁਤ ਵਧੀਆ ਏ। ਹੁਣ ਅਸੀਂ ਨਾ ਕੱਲ ਸਾਰੇ ਕੋਠਾ ਇਸ ਤਰ੍ਹਾਂ ਸਾਫ਼ ਕਰਾਉਣਾ ਹੈ। ਮੈਂ ਕਿਹਾ ਚੱਲ ਮੈਂ ਆਪਣੀਆਂ ਭੈਣਾਂ ਨੂੰ ਵੀ ਦੱਸ ਦਿੰਦੀ ਆ ਵੀ ਇਹ ਤਰੀਕੇ ਨਾਲ ਨਾ ਤੁਸੀਂ ਆਪਣਾ ਕੋਠਾ ਸਾਫ਼ ਜ਼ਰੂਰ ਕਰਿਓ। ਚਲੋ ਜੀ, ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।